ਅੱਜਕਲ ਸਾਈਬਰ ਠੱਗੀ ਦੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਹਨ ਜਿਸ ਨੂੰ ਲੈ ਕੇ ਖੰਨਾ ਪੁਲਿਸ ਵੱਲੋਂ ਆਮ ਜਨਤਾ ਨੂੰ ਸਾਈਬਰ ਠੱਗਾ ਤੋਂ ਸੁਚੇਤ ਰਹਿਣ ਦੀ ਅਪੀਲ ਕੀਤੀ ਗਈ ਹੈ ਖੰਨਾ ਵਿੱਚ ਸਾਈਬਰ ਠੱਗੀ ਦੇ 18 ਮਾਮਲਿਆਂ ਦੇ ਵਿੱਚ ਪੁਲਿਸ ਨੂੰ ਸਫਲਤਾ ਮਿਲੀ ਹੈ 58 ਲੱਖ ਰੁਪਏ ਦੀ ਸਾਈਬਰ ਠੱਗੀ ਹੋਈ ਸੀ ਜਿਸ ਦੇ ਵਿੱਚ ਲਗਭਗ 31 ਲੱਖ ਰੁਪਏ ਫ੍ਰੀਜ਼ ਕਰਵਾਏ ਗਏ ਸਨ ਇਨ੍ਹਾਂ ਵਿੱਚੋਂ 19 ਲੱਖ ਰੁਪਏ ਦੇ ਠੱਗੀ ਦੇ ਸ਼ਿਕਾਰ ਹੋਏ ਲੋਕਾਂ ਨੂੰ ਪੈਸੇ ਵਾਪਸ ਦਵਾਏ ਗਏ ਹਨ ਇਹਨਾਂ ਵਿੱਚ ਇੱਕ ਡਾਕਟਰ ਅਤੇ ਸਕੂਲ ਮਾਲਕ ਵੀ ਸ਼ਾਮਿਲ ਹਨ ਇਸ ਦੀ ਜਾਣਕਾਰੀ ਖੰਨਾ ਦੀ ਐਸਐਸਪੀ ਡਾਕਟਰ ਜੋਤੀ ਯਾਦਵ ਵੱਲੋਂ ਇੱਕ ਪ੍ਰੈਸ ਕਾਨਫਰੰਸ ਦੌਰਾਨ ਦਿੱਤੀ ਗਈ ਸਾਈਬਰ ਫਰਾਡਸ ਵਾਲੇ ਬਾਰੇ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ 1930 ਇੱਕ ਹੈਲਪਲਾਈਨ ਹੈ ਜਿੱਤੇ ਤੁਹਾਡੇ ਨਾਲ ਅਗਰ ਸਾਈਬਰ ਫਰਾਡ ਹੋ ਜਾਂਦਾ ਹੈ ਤਾਂ ਤੁਸੀਂ ਇਮੀਡੀਏਟਲੀ ਉਸ ਨੰਬਰ ਤੇ ਕਾਲ ਕਰਕੇ ਆਪਣੇ ਅਕਾਊਂਟ ਨੂੰ ਫ੍ਰੀਜ਼ ਕਰ ਸਕਦੇ ਹੋ ਤਾਂ ਕਿ ਤੁਹਾਡੇ ਜੋ ਅਕਾਊਂਟ ਚ ਪੈਸਾ ਅੱਗੇ ਨਾ ਨਿਕਲ ਸਕੇ ਦੂਜਾ ਹੁੰਦਾ ਹੈਗਾ ਤੁਸੀਂ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰ ਦਿਓ ਐਟ ਦੀ ਅਰਲੀ ਜਿਵੇਂ ਵੀ ਤੁਹਾਡੇ ਨਾਲ ਹੋਵੇ ਤਾਂ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰ ਦਿਓ ਤਾਂ ਕਿ ਪੁਲਿਸ ਦੀ ਕਾਰਵਾਈ ਅਮਲ ਦੇ ਵਿੱਚ ਲਈ ਆਈ ਜਾ ਸਕੇ ਇਸ ਕੜੀ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜੋ ਖੰਨਾ ਸਾਈਬਰ ਪੁਲਿਸ ਸਟੇਸ਼ਨ ਹੈ ਕਿਨਾਰੇ ਕੋਲੋਂ ਜੋ ਵੀ 17 18 ਸਾਡੇ ਕੋਲ ਜੋ ਇਤਲਾ ਆਈ ਸੀਗੀ ਵੱਖਰੇ ਵੱਖਰੇ ਸਾਈਬਰ ਫਰਾਡਜ਼ ਦੇ ਰਿਗਾਰਡਿੰਗ ਉਹਨਾਂ ਦੇ ਵਿੱਚੋਂ 58 ਲੱਖ ਦੀ ਰਾਸ਼ੀ ਦਾ ਫਰਾਡ ਹੋਇਆ ਸੀਗਾ ਪਰੰਤੂ ਕਿਉਂਕਿ ਥੋੜਾ ਜਿਹਾ ਡਿਲੇ ਸੀਗਾ ਲੋਕਾਂ ਦਾ ਜਦੋਂ ਉਹਨਾਂ ਨੇ ਸਾਨੂੰ ਇਨਫੋਰਮ ਕੀਤਾ ਇਹ ਦੱਸਿਆ ਤਾਂ ਅਸੀਂ ਤਕਰੀਬਨ 30 ਲੱਖ 67 ਹਜ਼ਾਰ ਤੀ ਤੱਕ ਜਮਾ ਰਾਸ਼ੀ ਜੋ ਉਹਨਾਂ ਦੇ ਅਕਾਊਂਟ ਦੇ ਵਿੱਚ ਸੀਗੀ ਉਹਨੂੰ ਫ੍ਰੀਜ਼ ਕਰ ਪਾਏ ਉਹ 30 ਲੱਖ ਫ੍ਰੀਜ਼ ਹੋ ਕੇ ਹੁਣ ਆਗੇ ਉਹਦੀ ਵਰਤੋਂ ਕ੍ਰਾਈ ਕ੍ਰਿਮੀਨਲ ਨਹੀਂ ਕਰ ਸਕਦਾ ਕ੍ਰਿਮੀਨਲ ਉਹਨੂੰ ਨਹੀਂ ਕੜਾ ਸਕਦਾ ਤੋਂ 30 ਲੱਖ 60 ਹਜ਼ਾਰ 80 ਫ੍ਰੀਜ਼ ਕਰਤਾ ਸੀਗਾ ਜਿਸ ਫਰੋਜ਼ਨ ਰਾਸ਼ੀ ਦੇ ਵਿੱਚੋਂ 12 ਲੱਖ 82 ਹਜ਼ਾਰ 680 ਕੋਰਟ ਦੇ ਆਰਡਰ ਲੈਣ ਤੋਂ ਬਾਅਦ ਉਹਨੂੰ ਵਾਪਸ ਰਿਲੀਜ਼ ਕਰਾ ਚੁੱਕੇ ਲੋਕਾ ਦੇ ਖਾਤੇਆ ਦੇ ਵਿੱਚ ਹੁਣ ਉਹ ਆਪਣੀ ਜਬ ਰਾਸ਼ੀ ਨੂੰ ਯੂਜ਼ ਕਰ ਸਕਦੇ ਆ ਇਹਦੇ ਨਾਲ ਨਾਲ 6 ਲੱਖ 40000 ਦੇ ਤਕਰੀਬਨ ਜੋ ਫਰੋਜ਼ਨ ਜੋ ਰਾਸ਼ੀ ਸੀ ਉਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਉਹਨੂੰ ਸੀ ਬਿਨਾ ਕੋਰਟ ਆਰਡਰਸ ਤੇ ਵੀ ਰਿਲੀਜ਼ ਕਰਾਇਆ ਜਾਏਗਾ ਤੇ ਹੁਣ ਤੱਕ ਅਸੀਂ ਆ 30 ਲੱਖ 60000 ਦੇ ਵਿੱਚੋਂ ਤਕਰੀਬਨ 19 ਲੱਖ ਦੀ ਰਾਸ਼ੀ ਨੂੰ ਰਿਲੀਜ਼ ਕਰ ਚੁੱਕੇ ਅੱਗੇ ਜੋ 11 ਲੱਖ ਤਕਰੀਬਨ ਜੋ ਬਚਿਆ ਉਹਨੂੰ ਵੀ ਸੀ ਰਿਲੀਜ਼ ਕਰ ਦਿੰਗੇ ਬਟ ਮੇਰਾ ਆ ਤੁਹਾਨੂੰ ਦੱਸਣ ਦਾ ਆਹੀ ਪਰਪਸ ਹੈਗਾ ਤੁਹਾਡੇ ਮਾਧਿਅਮ ਰਾਈ ਲੋਕਾਂ ਨੂੰ ਵੀ कि जब जदो भी ਤੁਹਾਡੇ ਨਾਲ ਕਦੋਂ ਇਕਤਾ ਹੈਗਾ ਕਿ ਲੈਟਸ ਬੀ ਵੈਰੀ ਕਾਸ਼ੀਅਸ ਕਿ ਅਸੀਂ ਆਪਣੀ ਪਰਸਨਲ ਡੀਟੇਲਸ ਬੈਂਕ ਅਕਾਊਂਟ ਕੇ ਕੁਝ ਹੋਰ ਡੀਟੇਲਸ ਕਿਸੇ ਦੇ ਨਾਲ ਪੇਸ਼ਾਂਜਾ ਨਾ ਕਰੀਏ اوਟੀਪੀ ਵਗੈਰੇ ਕਿਸੇ ਦੇ ਨਾਲ ਸਾਂਝਾ ਨਾ ਕਰੀਏ ਕੋਈ ਏਪੀਕੇ ਫਾਈਲਸ ਨੂੰ ਡਾਊਨਲੋਡ ਨਾ ਕਰੀਏ ਯਾ ਕਿਸੇ ਦੇ ਕਹਿੰਦ ਤੋਂ ਕੋਈ ਵੀਡੀਓ ਵਗੈਰਾ ਯਾ ਕੋਈ ਕੋਈ ਵੀ ਲਿੰਕ ਕੋਈ ਸ਼ੇਅਰ ਕਰ ਦੋ ਨਾ ਉਹਦੇ ਉੱਪਰ ਕਲਿੱਕ ਕਰੀਏ ਪ੍ਰੀਵੈਂਸ਼ਨ ਕਰਨਗੇ ਤਾਂ ਸਾਰੇ ਕਿਸੇ ਸਰ ਸੇਫ ਰਹੇਗੇ ਬਟ ਅਗਰ ਕਿਸੇ ਕਾਰਨ ਤੋਂ ਅਥੋਰਨਲ ਸਾਈਬਰ ਫਰਾਡ ਹੋ ਵੀ ਜਾਂਦਾ ਹੈ ਤਾਂ ਤੁਸੀਂ ਇਮੀਡੀਏਟਲੀ 1930 ਨੰਬਰ ਤੇ ਕਾਲ ਕਰੋ ਤਾਂ ਕਿ ਤੁਹਾਡਾ ਬੈਂਕ ਅਕਾਊਂਟ ਇਮੀਡੀਏਟਲੀ ਫ੍ਰੀਜ਼ ਹੋ ਜਾਏ ਅੱਗੇ ਤੁਹਾਡੇ ਬੈਂਕ ਤੋਂ ਬੈਂਕ ਅਕਾਊਂਟ ਤੋਂ ਕੋਈ ਪੈਸੇ ਨਾ ਕਢਵਾ ਸਕੇ ਉਹਦੇ ਨਾਲ ਨਾਲ ਪੁਲਿਸ ਨੂੰ ਵੀ ਤੁਸੀਂ ਇਮੀਡੀਏਟਲੀ ਇਤਲਾ ਦੋ ਤਾਂ ਕਿ ਪੁਲਿਸ ਆਪਣੀ ਜੋ ਕਾਰਵਾਈ ਉਹਨੂੰ ਅਮਲ ਦੇ ਵਿੱਚ ਲੈ ਕੇ ਆਏ ਤੁਹਾਡੇ ਪੈਸੇ ਨੂੰ ਬਚਾਉਣ ਦੇ ਲਈ ਤੁਹਾਡੀ ਮਦਦ ਪੁਲਿਸ ਕਰ पाए ਇਸ ਚੀਜ਼ ਦੇ ਲਈ ਤੁਸੀਂ ਪੁਲਿਸ ਨੂੰ ਇਤਲਾ ਦਿਓ ਅਸੀਂ ਇੰਨੇ ਸਾਰੇ ਲੋਕਾਂ ਦੀ ਮਦਦ ਕਰ ਚੁੱਕੇ ਅੱਗੇ ਵੀ ਇਹੀ ਕਰਦੇ ਰhenge ਪਰੰਤੂ ਤੁਸੀਂ ਸਾਨੂੰ ਇਮੀਡੀਏਟਲੀ ਇਨਫੋਰਮ ਕਰੋ ਤਾਂ ਕਿ ਅਸੀਂ ਤੁਹਾਡੀ ਮਦਦ ਬੈਟਰ ਤਰੀਕੇ ਨਾਲ ਕਰ ਸਕਾਂ। ਮੈਂ ਸਿਰਫ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਸਾਈਕੋਟ੍ਰਾਂਗ ਹੋਇਆ ਸੀਗਾ ਤੇ ਕਿੰਨੇ ਪੈਸੇ ਕਹਿੰਦੇ ਪਰਸੈਂਟਸ ਸਰ ਇਹ ਬੜੀ ਗ੍ਰੈਂਡਲੀ ਕਿਸੇ ਐਨਮਨਿਸ ਗਲਤੀ ਕਿ ਪੁਲਿਸ ਡਿਪਾਰਟਮੈਂਟ ਨੇ ਸਾਰੇ ਤਰ੍ਹਾਂ ਕਾਰਨ ਸਾਰੇ ਨੇ ਇੰਨੀ ਹੈਲਪ ਕੀਤੀ ਮੇਰੇ ਨਾਲ 2 ਲੱਖ ਰੁਪਏ ਨਿਕਲ ਗਏ ਮੇਰੇ ਅਕਾਊਂਟ ਤੋਂ ਮੇਰੇ ਬੈਂਕ ਕੋਨ ਹੈਕ ਕਰ ਲਿਆ ਕਿਸੇ ਬੰਦੇ ਨੇ ਮੈਂ ਕੋਈ ਲਿੰਕ ਨਹੀਂ ਸ਼ੇਅਰ ਕੀਤਾ ਕੋਈ OTP ਨਹੀਂ ਆਇਆ ਮੈਨੂੰ ਮੇਰਾ ਫੋਨ ਦੋਨ ਲਈ ਬੰਦ ਹੋ ਗਿਆ ਉਹਦੇ ਚਿਰ ਮੇਰੇ 2 ਲੱਖ ਰੁਪਏ ਕਾਢ ਲਏ ਮੈਂ ਨਾਲ ਦੀ ਨਾਲ ਇੱਥੇ ਕੰਪਲੇਨ ਕੀਤੀ ਸਾਈਬਰ ਕਮਿਸ਼ਨਰੀ ਦੇ ਪਲੱਸ 2930 ਦੇਜ ਕਰਕੇ ਨੇ ਮੇਰਾ ਅਕਾਊਂਟ ਫ੍ਰੀਜ਼ ਹੋ ਗਿਆ ਕਿਉਂਕਿ ਫ੍ਰੀਜ਼ ਹੋ ਗਿਆ ਤਾਂ ਹੀ ਮਿਲੇ ਸਾਬ ਸਪਸ਼ਟਵਾਚ ਪੁਲਿਸ ਨੇ ਮੇਰੀ ਕਾਫੀ ਹੱਲ ਕੀਤੀ ਬੈਂਕ ਚ ਗਏ ਬੈਂਕ ਵਾਲਿਆਂ ਨੇ ਤਕੋ ਕਾਹਲਫੀ ਕੀਤੀ ਲੇਕਿਨ ਇਥੇ ਪੁਲਿਸ ਨੇ ਇਨਵਾਰਟਮੈਂਟਿਸ ਰੋਇਟ ਨੇ ਆਲ ਔਰਤ ਅਫਸਰ ਬਹੁਤ ਅਚਲਪਤੇ ਕੋਰਟ ਚ ਮੇਰਾ ਆਪਣੇ ਵਕੀਲ ਲਾਇਆ ਨਾ ਮੈਂ ਕਿਤੇ ਨਹੀਂ ਗਿਆ

ਤੁਸੀਂ ਜਦੋਂ ਫਰਾਡ ਹੁੰਦਾ ਨਾ ਸਭ ਤੋਂ ਵੱਡੀ ਗੱਲ ਹੈ ਕੰਪਲੇਂਟ ਕਰੋ 1930 ਤੇ ਆਪਣੇ ਬੈਂਕ ਤੇ ਸਾਰੇ ਅਕਾਊਂਟ ਫ੍ਰੀਜ਼ ਕਰਾਓ ਆਪਣਾ ਕਾਰਡ ਫੂਟ ਬੰਦ ਕਰਾਓ ਤੇ ਇੱਕ ਵਾਰੀ ਕਮਿਨਿਊਨਿਟ ਹੋ ਗਈ ਤੇ ਤੁਹਾਡਾ ਮਨੀ ਫ੍ਰੀਜ਼ ਹੋ ਗਈ ਤਾਂ ਡੈਫੀਨਿਟਲੀ ਮਿਲੇਗਾ ਟਾਈਮ ਲੱਗਦਾ ਠੀਕ ਹੈ ਨਾ ਚਾਹੁੰਦੇ ਸਿਪਾਇਰ ਕਰਾਈ ਮੈਂ ਫਰਾਡ ਅਟੈਕ ਹੈ ਜੀ ਕੋ ਰਨ ਕਰਦੇ ਆ ਸੈਂਜ ਐਸ ਬੌਲਿੰਗ ਸੈਂਜ ਕਨੈਕਸ਼ਨ ਕਰਨੇ ਤੋਂ ਇੱਕ ਮੈਸੇਜ ਗਲਤ ਉਹਨੇ ਦੱਸ ਪਾਇਆ ਸਾਈਬਰ ਕ੍ਰਾਈਮ ਸੁਣਾਉਣੇ ਫਰਾਡ ਕਰਨ ਵਾਸਤੇ ਕਿ ਤੁਹਾਨੂੰ ਬੱਚੇ ਦੀ ਫੀਸ ਆਣੀ ₹800 ਦੀ ਜਗ੍ਹਾ ਤੇ ₹80000 ਚ ਪੇ ਕਰਤੀ। ਮੈਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ ਜੇ ਤੁਸੀਂ ਪੇ ਕਰ ਦਿੱਤੀ ਤਾਂ ਕੁਝ ਨਹੀਂ ਹੋਇਆ ਤੇ ਅਸੀਂ ਤੁਹਾਨੂੰ ਬਾਕ ਕਰ ਦਾਂਗੇ। ਉਹ ਕਹਿੰਦੇ ਹੁਣ ਇਹ ਹਸਪੀਟਲ ਦਾ ਹੈ ਸਾਨੂੰ ਇਮੀਡੀਟਲੀ ਹੁਣੇ ਚਾਹੀਦਾ। ਉਹਨਾਂ ਨੇ ਇੱਕ ਫੇਕ ਮੈਸੇਜ ਸੈਂਡ ਕਰਤਾ। ਉਹ ਫੇਸ ਮੈਸੇਜ ਮੈਂ ਮੜੇ ਦੇਖਿਆ। ਜੇ ਦੇਖਿਆ ਵੀ ਮੈਸੇਜ ਹੈਗਾ ਇਦਾਂ ਦਾ ਕਰਕੇ ਕਨਮੀ ਸੈਂਡ ਕਰ ਦਿਓ ਹੁਣੇ ਮਗਾ ਕੋਈ ਨਹੀਂ ਬਾਅਦ ਚ ਕਰਦੇ ਆ। ਉਹਨਾਂ ਨੇ ਜਿਨੀ ਕਿ ਇਦਾਂ ਬਾਰ-ਬਾਰ ਗੱਲ ਕਰਕੇ ਉਹਨੂੰ ਜਿਨੀ ਕਿ ਮੌਕਾ ਨਹੀਂ ਦਿੱਤਾ ਹੈਗਾ। ਮੈਂ ਉਹਨਾਂ ਨੂੰ ਕੁਝ ਕਿਹਾ ਉਹ ₹800 ਵਾਪਸ ਕਰਤਾ। ਜਦ ਬਾਅਦ ਚ ਦੇਖਿਆ ਉਹ ਫੇਕ ਮੈਸੇਜ ਸੀਗਾ ਉਹ ਬਸੀਰ ਵਕਤ ਤਾਂ ਕੁਛ ਦਿਨ ਬਾਅਦ ਫੇਰ ਫੋਨ ਆ ਗਿਆ ਮੈਂ ਜਿੱਤ ਵਿਸ਼ਵਾਸ ਨਹੀਂ ਕੀਤਾ ਉਹ ਕਹਿੰਦੇ 40000 ਰੁਪਏ ਸਾਡੇ ਕੋਲ ਗਲਤੀ ਨਾਲ ਤੁਹਾਡੇ ਕੋਲ ਫੇਰ ਪੈ ਗਿਆ Google Pay ਹੋ ਗਿਆ ਵੀ ਇਹ ਉਹ ਤੁਸੀਂ ਵਾਪਸ ਕਰ ਦਿਓ ਮੈਂ ਕਿਹਾ ਵੀ 40000 ਰੁਪਏ ਤਾਂ ਫਿਰ ਕੋਈ ਹੋਰ ਹੈ ਹੀ ਨਹੀਂਗੇ ਐਦਾਂ ਦਾ ਕਰਕੇ ਮੈਂ ਗੱਲ ਕਰੀ ਮੈਂ ਕਿਹਾ ਉਹ ਨਹੀਂ ਤੁਸੀਂ ਸਕੂਲ ਆਇਓ ਤੁਸੀਂ ਦੇਖ ਲਿਓ ਮੋਲੋ ਨਹੀਂ ਪਰ ਇਹ ਉਹ ਕਰਦਾ ਇਹਨਾਂ ਨੂੰ ਉਹ ਕਹਿੰਦਾ ਕਹਿੰਦਾ ਵੀ 10000 ਰੁਪਏ ਜਿੰਨਾ ਹੈਗਾ ਉਹਨਾਂ ਬਾਅਦ ਮੈਂ 10000 ਰੁਪਏ ਪਰਮੈਟਿਵ ਮੈਂ ਇਹਨਾਂ ਜਿਵੇਂ ਇਹਨੂੰ ਮੈਂ ਪੁੱਛਿਆ ਮੈਂ ਕਿ ਤੁਸੀਂ ਕੌਣ ਬੋਲਦੇ ਹੋ ਮੈਂ ਬਾਰ-ਬਾਰ ਪੁੱਛਿਆ ਉਹ ਇਹ ਫਰਾਡ ਹੈ ਮੈਂ 1930 ਦੇ ਆ ਕੇ ਇੱਥੇ ਪੁਜਿਤ ਮਿਸਟਰ ਰੋਹਿਤ ਉਹਨਾਂ ਨੂੰ ਮਿਲਿਆ ਆ ਕੇ ਉਹਨਾਂ ਨੇ ਬੜਾ ਕੋਆਪਰੇਟ ਕਰਿਆ ਇੱਕ ਦਾਮ ਦਾ ਅਕਾਊਂਟ ਫ੍ਰੀਜ਼ ਕਰਦੇ ਤੇ 4 ਮਹੀਨਿਆਂ ਦੇ ਵਿੱਚ ਮੇਰੇ ਸਾਰੇ ਪੈਸੇ ਉਹਨਾਂ ਵਿੱਚੋਂ 90000 ਰੁਪਏ ਸੀਗਾ 80000 ਰੁਪਏ ਵਾਪਸ ਆ ਗਏ ਤੇ ਬੜੀ ਖੁਸ਼ੀ ਹੋਈ ਮੈਂ ਇਹਨਾਂ ਸਾਰੇ ਮੈਂ ਪਾਰਨਾ ਸਾਈਬਰ ਕ੍ਰਾਈਮ ਦਾ ਜੀਤਾ ਦੇ ਰੋਹਿਤ ਉਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਮੇਰੇ